ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਭਾਈ ਗੰਨੇ ਕਿ ਨਹੀਂ ਆਏ ਤੇ ਗੇੜਾ ਮਾਰਨ, ਹੌਲੀ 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 ਗਿਰ ਰਿਹਾ, ਇੱਕਦਮ ਨਹੀਂ ਗਿਰਿਆ, ਮਤਲਬ ਹਵਾ ਨਾਲ ਜਿੰਨਾ ਕੁ ਹਿੱਲਿਆ ਹੋਇਆ ਤਾਂ ਨਾ ਵੱਧਦਾ ਜਾ ਰਿਹਾ ਕੰਮ।
ਹਵਾ ਤੇ ਮੀਂਹ ਨੇ ਜ਼ਿਆਦਾ ਨੁਕਸਾਨ ਕਰਤਾ।
ਜ਼ਿਆਦਾ ਗੰਨਾ ਤਕੜਾ ਕਰਕੇ ਵੀ ਮੈਂ ਕਹਿੰਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ
ਪਿਛਲੇ ਸਾਈਡ ਮਤਲਬ ਕੀਲਾ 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 ਲਗਭਗ ਖੜਾ ਹੈ, ਕੀਲਾ ਕੁ ਗਿਰ ਗਿਆ ਦੋ ਦੋ ਹੀ ਬੀਜਾਂ ਦਾ, ਪਚਾਨਵੇਂ ਦਾ ਵੀ ਪਚਾਸੀ ਦਾ ਵੀ।
ਅੱਧਾ ਅੱਧਾ। ਹੂੰ ਯਾਰ ਇਹ ਚੱਕਰ ਕਿਆ ਹੋਇਆ, ਆਹ ਦੇਖ ਜਮਾ ਹੀ ਗਿਰ ਗਿਆ ਉਰੇ, ਜਿਵੇਂ ਘੁੰਮ ਕੇ ਜਾਵਾਂਗੇ ਉਹ ਜਹਾਂ ਜਮਾ ਹੀ ਖੜਾ ਦੇਖ, ਸਾਰੇ ਹੀ ਖੇਤ ਖੜਾ ਪਿੱਛੇ।
ਉਹ ਖੜੀ ਆ ਪਿੱਛੇ। ਹਾਂ,
ਮੈਂ ਪਰਾਂ ਦੇਖਿਆ ਉਧਰ ਨੂੰ,
ਬਾਕੀ ਦੇਖਦੇ ਆ ਹੁਣ ਭਈਏ ਲੱਭਦੇ ਆ, ਇਹਨੂੰ ਖੜਾ ਜਿਹਾ ਕਰਵਾਉਂਦੇ ਆ ਮਾੜਾ ਜਿਹਾ।
ਜਾਣੀ ਹੁਣ ਫਾਇਦਾ ਹੈ ਆਇਆ ਨਰਮਾ ਧਰਤੀ ਥੱਲੇ, ਠੀਕ ਹੈ ਕਿ ਨਹੀਂ?
ਹਾਂ ਬਿਲਕੁਲ,
ਗੰਨਾ ਤਗੜਾ ਵੀ ਬਹੁਤ ਆ ਬੰਦਰ, ਕਿ ਨਹੀਂ?
ਗੰਨਾ ਤਕੜਾ ਖਾਸਾ। ਹਾਂ ਤਕੜੇ ਕਰਕੇ ਗਿਰਿਆ ਯਾਰ, ਹਾਈਟ ਬਹੁਤ ਚਲੇਗੀ ਨਾ ਉੱਪਰ ਨੂੰ।
ਹੂੰ ਹਾਈਟ ਜ਼ਿਆਦਾ ਚਲੇ ਗਈ।
ਹੂੰ ਐਤਕੀ ਤੇ ਜਾਣੀ ਕਿ ਕਰੋਪੀ ਸਾਰੀ ਹੋਈ ਫਸਲਾਂ ਪਰ ਹੈ।
ਹੂੰ
ਇਹ ਨਾ ਆਪਾਂ ਦੇਖੀ ਜੀ ਇਹ ਵੀ ਜੀਰੀ ਪਰੇ ਕਰੋਪੀ ਆ। ਹੁਣ ਆ ਦੇਖ ਲੈ ਚੰਗਾ ਭਲਾ ਖੜਾ ਤਾ, ਜਿਨ੍ਹਾਂ ਦੇ ਜ਼ਿਆਦਾ ਮਤਲਬ ਗੰਨਾ ਉਹ ਵੀ ਗਏ, ਜਿਹੜੇ ਬੰਦਿਆਂ ਨੇ ਆਲੂ ਬੀਜੇ ਆ ਸਿਆੜ ਨੰਗੇ ਕਰਤੇ ਬਾਈ ਮੀਂਹ ਨੇ, ਬਹੁਤ ਏਰੀਆ 'ਚ ਆਲੂ ਐਂ ਦਿਖਣ ਲਾਤੇ।
ਹੂੰ ਹੂੰ ਉਹ ਵੀ ਦੇਖ ਲੈ ਕਿੰਨਾ ਨੁਕਸਾਨ ਹੋ ਗਿਆ ਬਾਈ। ਹੂੰ ਉਹ ਦੁਬਾਰਾ ਬੀਜਣੇ ਪੈਣੇ ਉਹ।
ਹੋਰ ਕਿਆ, ਬਹੁਤ ਜਾਣੀ ਕਿ ਕਹਿ ਲਓ ਵੀ ਐਤਕੀ ਕੁਦਰਤ ਸਾਰਿਆਂ ਵਾਸਤੇ ਇੱਕੋ ਜਿਹੀ ਜੀ ਹੋਆ, ਕੋਈ ਮਤਲਬ ਕਿਸੇ ਨਾਲ ਆਏ ਨਹੀਂ ਹੈਗਾ ਵੀ ਹਾਂ ਆਹ ਫਲਾਣੀ ਮਤਲਬ ਫਸਲ ਵਾਲਾ ਜ਼ਿਮੀਂਦਾਰ ਬਖਸ਼ਦਾ ਨਾ, ਸਾਰੇ ਬਰਾਬਰ ਕਰੇ ਵੇ ਆ।
ਹਾਂ। ਹੂੰ ਚੱਲ ਹੁਣ ਯਾਰ ਆਇਆ ਗਾਹਾਂ ਠੀਕ ਰਹੇ ਕੰਮ ਕਿ ਨਹੀਂ?
ਹਾਂ
ਕਣਕ ਆਲੂ ਸਾਰਾ ਜਿਹੜੀ ਫਸਲ ਆਉਣੀ ਆ ਹੁਣ ਗਾਹਾਂ ਉਹ ਠੀਕ ਰਹੇ ਤਾਂ ਬੱਚਤ ਹੋਊਗੀ।
ਬਿਲਕੁਲ, ਕੁਦਰਤ ਦੇ ਹੱਥ ਹੈ, ਆਪਾਂ ਤਾਂ ਕਹਿ ਸਕਦੇ ਆ ਯਾਰ ਕੁਦਰਤ ਦੇ ਹੱਥ ਹੈ, ਠੀਕ ਨਹੀਂ?
ਹੂੰ ਹੂੰ
ਬਾਕੀ ਦੇਖੋ ਹੁਣ ਅੱਗੇ ਅੱਗੇ ਕਿਆ ਬਣਦਾ।
ਮੌਸਮ ਦੇਖ ਲਾ ਤੂੰ ਅੱਜ ਨਿਖਰ ਕੇ ਦੁਬਾਰਾ ਫੇਰ।
ਅੱਜ ਨਿਖਰ ਕੇ ਫੇਰ ਬਦਲ, ਜਾਣੀ ਕਿ ਹੁਣ ਸਾਫ਼ ਹੈ ਮੌਸਮ।
ਹੂੰ
ਹੁਣ ਬਹੁਤ ਬੰਦੇ ਕਹੀ ਜਾਂਦੇ ਆ ਵੀ ਮਤਲਬ ਇਹ ਕਹਿ ਲਓ ਵੀ ਮੈਨ ਮੇਡ ਮੀਂਹ ਆ।
ਨਹੀਂ ਨਹੀਂ, ਇਹ ਤਾਂ ਕੁਦਰਤੀ ਆ।
ਯਾਰ ਕੁਦਰਤੀ ਮਤਲਬ ਇੰਨਾ ਵੀ ਪਰਫੈਕਟ ਕਿਵੇਂ ਹੋ ਸਕਦਾ ਵੀ ਆਹ ਡੇਟ ਆ ਆਹ ਟਾਈਮ ਦੇ ਦਿੱਤਾ।
ਹੂੰ
ਇੱਕ ਗੱਲ ਸੋਚ ਤੂੰ, ਕੁਦਰਤ ਹੁਣ ਕਿਸੇ ਦੇ ਟਾਈਮ ਪਰ ਤਾਂ ਚੱਲਦੀ ਨਹੀਂ ਵੀ ਉਹ ਇਨਸਾਨ ਨੇ ਟਾਈਮ ਦੇ ਦਿੱਤਾ ਵੀ ਉਹ ਚੱਲ ਗਈ।
ਹੂੰ
ਹੁਣ ਬੰਦਾ ਕਹਿੰਦਾ ਵੀ ਆਹ ਟਾਈਮ ਤੇ ਸਟਾਰਟ ਹੋਣਾ, ਇਹ ਦਿਨ ਨੂੰ ਇਹ ਟਾਈਮ ਪਰ ਐਂਡ ਹੋ ਜਾਣਾ ਕਿ ਨਹੀਂ? ਇਹਦਾ ਕੋਈ ਵਿਆਹ ਦੇ ਪ੍ਰੋਗਰਾਮ ਆਗਾ ਵੀ ਭਾਈ ਸਾਹਿਬ ਤੁਸੀਂ ਸਵੇਰੇ ਆ ਜਿਓ ਦਸ ਵਜੇ, ਸ਼ਾਮ ਨੂੰ ਸੱਤ ਵਜੇ ਸਮਾਪਤੀ ਆ।
ਰੱਬ ਜਾਣਦਾ ਹੁੰਦਾ। ਹੂੰ
ਚਲੋ ਦੇਖੋ ਹੁਣ ਪਚਾਸੀ ਜਾਣੀ ਕਿ ਟੇਢਾ ਹੋਇਆ, ਫੁੱਲ ਨਹੀਂ ਗਿਰਿਆ ਜ਼ਿਆਦਾ ਤਾਂ ਆਪਣਾ ਆਹੀ ਗਿਰਿਆ ਪਚਾਨਵੇਂ ਜ਼ਿਆਦਾ ਗਿਰਿਆ, ਤਕੜਾ ਵੀ ਇਹੀ ਤਾਂ
ਪਚਾਸੀ ਠੀਕ ਆ, ਚੱਲ ਦੇਖੀਏ ਮਾੜਾ ਜਿਹਾ। ਪਚਾਨਵੇਂ ਜ਼ਿਆਦਾ ਕਰੇ, ਤਗੜਾ ਵੀ ਇਹੀ ਤਾਂ ਬਾਈ। ਪਚਾਸੀ ਵੀ ਹੈਗਾ ਖਾਸਾ।
ਜਿਹਦਾ ਹੁਣ ਆਪਣੇ ਪਚਾਨਵੇਂ ਦਾ ਲਗਭਗ ਦਸ ਫੁੱਟ ਦਾ ਗੰਨਾ ਗੰਨਾ ਹੈ।
ਹੂੰ ਦੇਖ ਲਓ ਬਾਈ,
ਚਾਰ ਫੁੱਟ ਨੀਵਾਂ ਖੇਤ ਆ ਇਹ ਸੜਕ ਨਾਲੋਂ।
ਉਹ ਦੇ ਤੂੰ ਕਿੰਨਾ ਗਿਰਿਆ ਵਾ ਗਾਹਾਂ
ਹਾਂ,
ਗਾਹਾਂ ਜਮਾ ਹੀ ਖੜਾ ਪਚਾਨਵੇਂ ਪਚਾਸੀ ਦੇਖਦੇ ਆ।
ਗੰਨਾ ਦਾ ਦਿਖਾ ਮਾੜਾ ਜਿਹਾ, ਗੰਨੇ ਦਾ ਸਾਈਜ਼ ਤੈਨੂੰ ਫੇਰ ਪਤਾ ਲੱਗੂ, ਤਾਂ ਹੀ ਪਤਾ ਲੱਗੂ ਵੀ ਕਿਆ ਬਣਿਆ ਕਿਆ ਨਹੀਂ।
ਹੂੰ
ਪਚਾਸੀ ਹੋਇਆ ਆਪਣਾ ਟੇਢਾ,
ਪਚਾਸੀ ਬਾਈ ਗਿਰਿਆ ਨਹੀਂ ਹੈਗਾ ਜਮੇ, ਜਿਵੇਂ ਇਹ ਗਿਰਿਆ ਵਾ ਨਾ ਪਚਾਨਵੇਂ, ਪਚਾਸੀ ਨਹੀਂ ਗਿਰਿਆ ਹੈਗਾ।
ਪਚਾਸੀ ਆਪਣਾ ਟੇਢਾ ਹੋ ਗਿਆ। ਉਹਦੇ ਵਿੱਚ ਵਿੱਚ ਹੈ ਜਾਣੀ ਕਿ ਪਚਾਸੀ ਵੀ ਇੱਕ ਦੂਜੇ ਦਾ ਸਹਾਰਾ ਜਿਹਾ ਲੈ ਕੇ ਖੜ ਗਿਆ ਤੇ।
ਹੂੰ ਜਿਹੜੀ ਸਾਰੇ ਹੀ ਟੇਢਾ ਹੋ ਗਿਆ ਇਹ। ਆ ਦੇ
ਹਾਂ, ਉਹਦੇ
ਇੱਥੇ ਬਾਈ ਦਰਖਤਾਂ ਕਰਕੇ ਇੱਕਣ ਇਹ ਸ਼ੌਰੇ ਕਰਕੇ।
ਉਹਦਾ ਸ਼ੌਰਾ ਜਿਹਾ ਦਰਖਤਾਂ ਦਾ ਆਹੀ ਕੁਛ ਰਹਿੰਦਾ ਉਰੇ ਤਾਂ।
ਹੂੰ
ਆਪਾਂ ਨੇ ਕਿਹੜਾ ਵੱਡੇ ਆ ਇਹ, ਜਿਵੇਂ ਹੋ ਗਏ ਉਵੇਂ ਹੀ ਰੱਖ ਲਏ।
ਠੀਕ ਆ ਪਚਾਸੀ ਵੀ,
ਚੱਲ ਦੇਖਦੇ ਆ, ਹਰਦੀਪ ਨੂੰ ਬੀਜ ਚਾਹੀਦਾ ਦੋ ਕਿੱਲਿਆਂ ਦਾ, ਪਤਾ ਨਹੀਂ ਕਿਹੜਾ, ਮੈਨੂੰ ਕਹਿੰਦਾ ਬੀਜ ਚਾਹੀਦਾ।
ਪਚਾਸੀ ਦਾ।
ਭਈਏ ਨਹੀਂ ਮਿਲਦੇ ਯਾਰ, ਸਾਡੇ ਤਾਂ ਭਈਆਂ ਨਹੀਂ ਬਹੁਤ ਅੱਗ ਫੱਕੀ ਵੀ ਆ, ਪਚਾਸੀ ਸੌ ਰੁਪਏ ਕਿੱਲਾ ਵਜਾਈ ਮੰਗਦੇ ਆ।
ਹੂੰ ਹੂੰ
ਪਿਛਲੀ ਵਾਰ ਆਪਾਂ ਨੇ ਆਹ ਚਾਰ ਹਜ਼ਾਰ ਨੂੰ ਕਿੱਲਾ ਵਜਵਾਇਆ ਤਾ,
ਦਸ ਹਜ਼ਾਰ ਰੁਪਇਆ ਬਾਈ ਵਢਾਈ ਚੱਲੀ ਹੈ ਜੀਰੀ ਦੀ ਕਿੱਲੇ ਦੀ।
ਅੱਧੇ ਹੋਈ ਪਈ ਆ ਯਾਰ, ਸਮਝ ਨਹੀਂ ਆਉਂਦੀ ਰੇਟ ਕਿੱਧਰ ਤੇ ਕਿੱਧਰ ਨੂੰ ਜਾ ਰਿਹਾ।
ਹਾਂ ਹੁਣ ਆਪਾਂ ਸਰੋਂ ਵਢਾਉਂਦੇ ਆ ਕਢਾਉਂਦੇ ਆ ਬਾਈ ਸੱਤ ਹਜ਼ਾਰ ਰੁਪਇਆ ਲੈਂਦੇ ਆ।
ਹਾਂ
ਥਰ ਹਾਂ ਜਿਹੜਾ ਥ੍ਰੈਸ਼ਰ ਵਾਲੇ ਨੇ ਕਿਰਾਇਆ ਲੈਣਾ ਜਾਂ ਕਿਸੇ ਦਾ ਜਾਣਾ, ਤੇਰਾ ਤੇਲ ਜਾਲਣਾ ਕਿੱਲੇ ਦਾ ਉਹ ਲੈਦਾ,
ਭਈਏ। ਹੂੰ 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 ਮੈਂ ਸਰੋਂ ਦੀ ਮੈਂ ਦੱਸਦਾ, ਮੈਂ ਸਰੋਂ ਦੀ ਵਢਾਈ ਵਢਾਈ ਦਿੱਤੀ ਤੀ ਭਈਆਂ ਨੂੰ, ਕੱਲੀ ਵਢਾਈ ਵਢਾਈ ਵਿੱਚੇ ਮਤਲਬ ਕੰਬਾਈਨ ਨਾਲ ਕੱਢਣੀ, ਬੱਤੀ ਸੌ ਰੁਪਇਆ ਦਿਆ ਦਾ
ਕੁਆਂਟਲ ਦੇ ਪੈਸੇ ਦੇ ਉੱਪਰ ਲੈ ਜਾਂਦੇ ਆ ਉਹ। ਹੂੰ ਹੂੰ ਵਿੱਚੇ ਕਮੈਨ ਵਾਲੇ ਨੂੰ।
ਕੰਬਾਈਨ ਵਾਲੇ ਅੱਡ ਤੇ, ਜਾਣੀ ਕਿ ਕਹਿ ਲਾ ਵੀ ਛੇ ਹਜ਼ਾਰ ਚ ਮੈਨੂੰ ਸਾਰਾ ਪੈ ਗਿਆ ਸਿਸਟਮ, ਵਿੱਚੇ ਕੰਬਾਈਨ ਦਾ ਵਿੱਚੇ ਵਢਾਈ ਦਾ।
ਅੱਛਾ ਹੂੰ ਉਹੀ ਤੇਰਾ ਅੱਠ ਹਜ਼ਾਰ ਨੂੰ ਢੁਕ ਜਾਣਾ ਤਾਂ ਨਹੀਂ।
ਜੇ ਮੈਂ ਆਪ ਥ੍ਰੈਸ਼ਰ ਥਰੂਸ਼ਰ ਲਾਉਂਦਾ ਫਿਰ ਮੈਨੂੰ ਜ਼ਿਆਦਾ ਹੋ ਜਾਣਾ ਤਾਂ ਫਿਰ ਪਲੋਂ ਦੀ ਖੇਚਲ ਵੀ ਹੋ ਜਾਣੀ ਦੀ ਚੱਕਣ ਦੀ ਵਿੱਚੋਂ,
ਹੂੰ ਹਾਂ
ਠੀਕ ਨਹੀਂ ਮੇਰਾ ਕੰਮ ਹੈ।
ਉਹ ਵਿੱਚ ਰਲਾ ਤੀ ਵੇ, ਵਿੱਚ ਰਲਾ ਤਾ ਸਾਰਾ।
ਹਾਂ, ਉਹ ਆਪਾਂ ਨੇ ਮੋਹ ਮਾਰਤਾ ਤਾਂ ਉੱਪਰ ਰੀਪਰ, ਉਹਨਾਂ ਕੁ ਤਾਂ ਫੇਰ ਵੀ ਖਰਚੇ ਤਾਂ ਫੇਰ ਵੀ ਬਚੇ ਜਾਂਦੇ ਐ, ਫੇਰ ਕਿਹੜਾ ਬਈਆਂ ਨੇ ਥੱਲੇ ਤੇ ਰਗੜ ਕੇ ਵੱਢਣਾ ਯਾਰ, ਖਰਚਾ ਤਾਂ ਫੇਰ ਵੀ ਆਪਾਂ ਨੂੰ ਉਨਾ ਹੀ ਆ।
ਠੀਕ ਹਾਂ ਹਾਂ ਹੂੰ ਹੂੰ ਤਿੰਨ ਤਿੰਨ ਫੁੱਟ ਦਾ ਛੱਡ ਦਿੰਦੇ ਆ।
ਹੂੰ ਜੀਰੀਆਂ ਦਾ ਕੰਮ ਵੀ ਰੁਕ ਗਿਆ, ਸਾਰੀ ਕੰਮ ਠੱਪ ਕਰਤੇ ਮੀਂਹ ਨੇ ਏ ਟੂ ਜ਼ੈਡ।
ਹੂੰ ਸਾਰੇ ਕੰਮ ਠੱਪ ਕਰਦੇ।
ਹੂੰ ਬਾਕੀ ਆਪਣੀ ਆ ਦੂਈ ਜੀਰੀ ਵੀ ਬਾਈ ਤਿਆਰ ਹੋਣ ਲੱਗ ਗਈ, ਪੱਕ ਕੇ ਦਿਖਾਈਏ, ਆ ਜਾ।
ਚੱਲ ਆ ਲਓ ਜੀ ਬਾਈ ਆ ਗਏ ਛੱਬੀ ਜੀਰੀ ਕੋ।
ਇਹ ਭਾਈ ਆਪਣੀ ਪੱਚੀ ਅਗਸਤ ਵਾਲੀ ਜੀਰੀ ਆ। ਹੁਣ ਤੂੰ ਲਾ ਲਾ ਵੀ ਅਗਸਤ ਦੇ ਹਿਸਾਬ ਨਾਲ ਕਿਆ ਕਹਿੰਦੀ ਐ, ਦੇਖ
ਹੂੰ
ਦੇਖ ਤਾਂ।
ਪੰਜਾਹ ਪਰਸੈਂਟ ਦੇ ਪਲੱਸ ਵੱਕ ਗਈ, ਪੰਜਾਹ ਪਰਸੈਂਟ ਹੀ ਮੰਨ ਲਾ ਤਾਂ ਵੀ ਠੀਕ ਆ।
ਹੂੰ ਹੂੰ ਇਹਦੇ 'ਚ ਵੀ ਜਣੋ ਜਿਹੜੀ ਹਵਾ ਹਨੇਰੀ ਜੀ ਪਹਿਲਾਂ ਚੱਲੀ ਸੀ, ਆਹ ਕਾਲਾ ਦਾਣਾ ਇਹਦੇ 'ਚ ਵੀ ਹੈਗਾ।
ਹੂੰ
ਠੀਕ ਨੀ?
ਜਣੀ ਘੱਟ ਹੈ ਚ ਦੂਈਆਂ ਜੀਰੀਆਂ ਨਾਲੋਂ।
ਘੱਟ ਆ। ਬਾਕੀ ਹੁਣ ਇਹਦਾ ਵੀ ਨਿਕਾਲ ਬਾਈ ਆਪਾਂ ਦੱਸਾਂਗੇ, ਠੀਕ ਨੀ? ਇਹ ਆਪਣੇ ਮੱਕੀ ਹੁੰਦੀ ਆ, ਮੱਕੀ ਵਾਲੇ ਖੇਤਾਂ ਦੀ ਜੀਰੀ ਆ ਇਹ।
ਹੂੰ। ਜਣੀ ਬਾਈ ਇਹਨੂੰ ਦੇਖ ਲਓ ਤੁਸੀਂ, ਇੰਨੀ ਡੋਡੀ ਪੈਂਦੀ ਹੁੰਦੀ ਆ ਜਿੰਨੇ ਵੀ ਸਾਲ ਸਾਨੂੰ ਲਾਉਂਦੇ ਹੋਗੇ, ਐਤਕੀ ਭੋਰਾ ਵੀ ਨਹੀਂ ਹੈਗੀ, ਕਿਉਂਕਿ ਇਹ ਪਸ਼ੂਆਂ ਚ ਨਿਸਰੀ ਹੈ ਨਾ ਸਾਰੀ, ਮੀਂਹ ਮੂੰਹ ਪੈ ਲੈ ਤੇ ਜਾਂ ਨਿਸਰੀ ਇਹ।
ਹਾਂ ਹਾਂ, ਐਤਕੀ ਇਹ ਜਮਾਂ ਹੀ ਸਾਫ਼ ਆ। ਹਾਂ, ਨਾਲ ਦੀ ਨਾਲ ਪੱਕ ਗਈ ਮਤਲਬ। ਚੌਲ ਚਿੱਟਾ ਲੈ ਭਾਈ ਉਹਦਾ, ਦੇਖ ਚੌਲ ਚਿੱਟਾ ਦੇ।
ਹੂੰ। ਚੌਲ ਦਾ ਸਾਫ ਵਿੱਚ। ਹਾਂ, ਜੀਰੀ
ਹਾਂ, ਦਾਣਾ ਕਾਲਾ ਲਿਸਕਾ ਦਾ।
ਜੀਰੀ ਸੁਥਰੀ ਵੀ ਬਹੁਤ ਆ ਕਿ ਨਹੀਂ?
ਹੂੰ ਬਿਲਕੁਲ। ਫਿਲਹਾਲ ਤਾਂ ਕੋਈ ਬਿਮਾਰੀ ਸ਼ਮਾਰੀ ਕੁਛ ਨਹੀਂ ਹੈਗਾ, ਇੱਕ ਨੰਬਰ ਖੜੀ ਹੈ,
ਕੋਈ ਨਹੀਂ, ਇੱਕ ਨੰਬਰ।
ਠੀਕ ਹੈ ਨਾ? ਆਉਣ ਵਾਲੇ ਸਮੇਂ ਦਾ ਕਿਸੇ ਨੂੰ ਪਤਾ ਨਹੀਂ ਕਿ ਕਿਆ ਬਣਾ ਦੇਣਾ ਪਰਮਾਤਮਾ ਨੇ
ਇਹ ਤਾਂ ਦੋ ਤਿੰਨ ਪਾਣੀ ਲਾ ਕੇ ਉਹਨੂੰ ਐਂ ਬੀਜਦੀ
ਇਹਨੂੰ। ਹਾਂ,
ਐਸ ਮੈਸ ਨਾਲ ਵਢਾ ਕੇ ਦੇਖੀ ਤੂੰ।
ਐਸ ਐਮ ਐਸ ਨਾਲ ਵਢਾ ਕੇ ਆ ਦੇਖ ਲੈ ਹਾਲ।
ਹੂੰ।
ਇਹ ਸਭ ਤੋਂ ਪਹਿਲਾਂ ਆਪਾਂ ਨੇ ਵੱਢੀ ਦੀ, ਕਿੱਦਣ ਕੰਮ ਸਟਾਰਟ ਕਰਿਆ ਤਾਂ ਆਪਾਂ ਨੇ, ਕਿੰਨੀ ਤਰੀਕ ਨੂੰ ਹੈ ਕੋਈ ਯਾਦ?
ਮੇਰੇ ਖਿਆਲ ਨਾਲ ਛੱਬੀ ਸਤਾਈ ਨੂੰ ਹਨਾ।
ਸ਼ਾਇਦ ਲਗਭਗ ਉਹ ਇਹ ਉਦਣ ਦਾ ਹੀ ਰਾਤ ਦਾ ਰੀਪਰ ਮਾਰਿਆ ਹੋਇਆ।
ਹਾਂ, ਦੇਖ ਲਓ ਬਾਈ, ਚੱਕਦੇ ਹੀ ਨਹੀਂ ਹੈਗੇ, ਹੁਣ ਕਿਆ ਕਰੀਏ।
ਕੰਮ ਇੰਨਾ ਹੋ ਗਿਆ ਬੰਦਿਆਂ ਕੋਲ ਕੁਛ, ਪਹਿਲਾਂ ਇੱਥੇ ਗਿੱਲਾ ਹੋ ਗਿਆ ਮੂਹਰੇ ਤਾਂ ਨਹੀਂ ਆਏ, ਜਦ ਹੁਣ ਨੰਬਰ ਲੱਗਿਆ ਉਧਰ ਪਰਲੇ ਪਾਸੇ ਬਣਾ ਗਏ ਆਪਣੇ ਉਹ ਉਹ ਉਦਣ ਹਨੇਰਾ ਹੋ ਗਿਆ ਉਹਨਾਂ ਨੂੰ, ਦੂਏ ਦਿਨ ਮੀਂਹ ਪੈ ਗਿਆ ਸਵੇਰੇ ਸਾਜਰੇ।
ਹੂੰ ਹੂੰ ਹੂੰ। ਹੁਣ ਤਾਂ ਮੈਂ ਤਾਂ ਹੀ ਕਿਹਾ।
ਦੇਖਦੇ ਆ, ਨਹੀਂ ਫਿਰ ਮੈਂ ਤਾਂ ਇੱਕ ਨੇ ਬੀਜ ਹੋ ਜਾਣਾ, ਐਡਾ ਤਾਂ ਕੋਈ ਖਾਸ ਫੂਸ ਹੈ ਵੀ ਨਹੀਂ, ਉਦਣ ਵੀ ਤਾਂ ਵਾਹਿਆ ਹੀ ਆਪਾਂ ਨੇ ਐਡਾ ਤਾਂ ਚੱਲ।
ਹੂੰ। ਨਹੀਂ, ਮੈਂ ਤੈਨੂੰ ਇਹਦੀ ਗੱਲ ਕਰ ਰਿਹਾ ਵੀ ਆਪਣਾ ਇਹਨੂੰ ਪੂਰੀ ਪੂਰੀ ਗਿੱਲ ਰੱਖੀ ਜੀਰੀ ਦਾ ਇਹਦਾ।
ਹਾਂ ਮੈਂ ਨਾ ਬਈ, ਮੈਂ ਤਾਂ ਦੇਖ ਮੇਰੀ ਗੱਲ ਸੁਣ, ਆਹਾ ਆਪਣਾ ਮੈਂ ਪਹਿਲੀ ਵਾਰ ਲਾਸਟ ਵਾਰ ਕਹਿਲਾ ਵੀ ਮੇਰਾ ਕੰਮ ਆ ਇਹ, ਮੈਂ ਅੱਗੇ ਕਦੇ ਇਕੱਠਾ ਨਹੀਂ ਚੁਕਾਈਆਂ।
ਹੂੰ ਹੂੰ
ਪਹਿਲੀ ਵਾਰ ਬੰਦਿਆਂ ਦੇ ਕਹਿਣ ਪਰ ਆਪਾਂ ਨੇ ਰੀਪਰ ਮਰਵਾਇਆ, ਗਾਹਾਂ ਨੂੰ ਜਾਣੀ ਕਿ ਇਹ ਸਿਸਟਮ ਮੈਂ ਜਮਾਂ ਹੀ ਬੰਦ ਕਰ ਦੇਣਾ, ਠੀਕ ਹੈ ਨਾ?
ਹੂੰ
ਐਸ ਐਮ ਐਸ ਲਵਾ ਕੇ ਵਢਾਓ ਬਾਈ, ਸੌ ਹੱਲ ਹੋ ਜਾਂਦਾ, ਉਹਦੇ ਬਾਅਦ ਕੁਝ ਨਹੀਂ ਬਣਦਾ ਹੈਗਾ ਇਹ ਚੀਜ਼ ਦਾ।
ਹੂੰ। ਤਵੀਆਂ ਮਾਰੀਆਂ ਆਪਾਂ ਨੇ, ਦੇਖ ਲੈ ਕੋਈ ਨਿਕਲਦਾ ਕੁਛ ਵੀ ਨਹੀਂ ਬਣਦਾ ਹੈਗਾ, ਸਭ ਸਾਫ਼ ਹੋ ਜਾਂਦਾ ਖੇਤ।
ਹਾਂ ਹੋਰ ਕੀ,
ਉਹੀ ਕਹਿਣਾ ਤੈਨੂੰ ਮੈਂ, ਜਿੱਦਣ ਜਿਵੇਂ ਹੁਣ ਆਪਾਂ ਨੇ ਇਹ ਖੜੀ ਰਹਿਣ ਦੀ ਪਕਾ ਲਈ ਇਹਨੂੰ ਪੂਰੀ ਐਨ, ਜਿੰਨੀ ਪਕਾ ਕੇ ਵੱਢੂਗਾ ਉਨੀ ਸੁਥਰੀ ਹੋਊਗੀ ਇਹ।
ਐਨ ਫੁੱਲ ਪਕਾ ਕੇ ਵੱਢਣੀ ਆ। ਉਧਰ ਆਓ ਪਰਲਾ ਅੱਧਾ ਕਿੱਲਾ ਆਪਣਾ ਪੱਕਾ ਯਾਰ, ਮੈਂ ਦੇਖਦਾ ਉਹਨੂੰ ਜੇ ਅੱਬਲ ਦਾ ਮਸ਼ੀਨ ਤੇ ਕੰਬਾਈਨ ਤਾਂ ਚੱਲੇ ਜਾਣੀ ਹੈ ਨਾ, ਉਹਨੂੰ ਸਵੇਰ ਨੂੰ ਕਹਿਣਾ ਮੈਂ ਨਾ ਉਹਨੂੰ ਪਰਲੇ ਰਾਹ ਨੂੰ ਆਉਣੀ ਕੰਬਾਈਨ।
ਨਾ ਨਾ ਰੰਗ ਜਣੀ ਇੱਥੇ ਨੂੰ ਤਾਂ। ਅੱਛਾ ਅੱਛਾ।
ਹਾਂ ਪਰਲੀ ਪਈ ਨੂੰ ਆਊਗੀ, ਉਹਨੂੰ ਆਪਾਂ ਦੇਖਦੇ ਹਾਂ ਕੱਲ ਨੂੰ ਵਢਾ ਦਿੰਦੇ ਆ ਯਾਰ ਅੱਧਾ ਕਿੱਲੇ ਨੂੰ, ਥੋੜਾ ਟਰਾਲੀ ਦੀ ਦਿੱਕਤ ਸੀ।
ਹਾਂ,
ਤੇਰੇ ਵਾਲੇ ਲੱਗਿਆ ਕੰਡਾ ਤੇਰੇ ਵਾਲੇ ਨੂੰ
ਟਰਾਲੀ ਛੋਟੀ ਵਾਲੀ ਕਿਹੜੀ ਆਪਣੇ ਜੀਰੀ ਤਾਰੀ ਨਹੀਂ ਅੱਜ
ਨਾ, ਜਿਹੜੀ ਪਹਿਲਾਂ ਹੀ ਤਾਰੀ ਵੀ ਉਹ ਢੇਰੀ।
ਹਵਾਰੇ ਵਾਲੀ,
ਹਾਂ ਇੱਕ ਢੇਰੀ ਹਵਾਰੇ ਵਾਲੀ ਤਾਂ ਲੱਦੀ ਖੜੀ ਆ, ਇੱਕ ਢੇਰੀ ਪਈ ਆ ਤੇਰੀ ਸਿੰਗਲ ਟੈਰੀ ਵਾਲੀ ਜਿਹੜੀ ਆਪਾਂ ਨੇ ਮੁਰਲਾ ਖੇਤ ਅੱਡ ਪਾਇਆ ਦਾ,
ਉਹ ਤਾਂ ਲੱਗ ਕਿਹੜੀ ਉਹ? ਨਹੀਂ ਪਈ। ਨਹੀਂ, ਹਾਂ ਉਹ ਪਈ ਉਹ ਸੱਚ।
ਉਹ ਪਈ ਆ ਉਹ।
ਹਾਂ, ਮੈਂ ਤਾਂ ਭੁੱਲੇ ਗਿਆ ਤਾਂ ਵੀ ਜੀਰੀ ਪਈ ਆ ਉਹ ਵਾਲੀ ਹਜੇ
ਨਾ ਨਾ ਪਈ ਆ, ਠੀਕ ਹੈ।
ਹਵਾਰੇ ਵਾਲੀ ਰਹਿੰਦੀ ਆ ਇਹ। ਕੱਲ ਨੂੰ ਤਾਰੂੰਗੇ ਬਾਈ ਅਠਾਈ।
ਕੱਲ ਨੂੰ ਦੇਖਦੇ ਆ, ਅਠਾਈ ਤਾਰਦੇ ਆ ਕੱਲ ਨੂੰ।
ਹਾਂ, ਕੱਲ ਨੂੰ। ਹੁਣ ਤਾਂ
ਥੋੜਾ ਜਿਹਾ ਯਾਰ ਮੀਂਹ ਕਰਕੇ ਨਾ ਫੜ ਗਿੱਲਾ ਹੈ, ਉਹਦੇ ਕਰਕੇ ਜਿਹੜੀ ਸੁੱਕੀ ਜੀਰੀ ਆ ਉਹ ਵੀ ਸਿੱਲ ਫੜਦੀ ਆ।
ਫੜ ਗਿੱਲਾ ਇੱਕ ਬੰਦਿਆਂ ਨੇ ਟਰਾਲੇ ਲਿਆ ਲਿਆ ਕੇ ਖੜਾਤੇ ਅੱਜ। ਮੈਂ ਕਿਹਾ ਚੱਲ ਕੋਈ ਨਾ, ਕੱਲ ਨੂੰ ਤਾਰ ਲਾਂਗੇ।
ਅੱਜ ਘੱਟ ਤੇ ਘੱਟ ਬਾਰਾਂ ਤੇਰਾਂ ਟਰਾਲੇ ਉਧਰੇ ਪਏ ਆ।
ਹਾਂ,
ਚਲੋ ਬਾਕੀ ਦੇਖਦੇ ਹਾਂ,
ਉਹ ਵੀ ਬਚਾਓ ਆਪਣਾ ਤਾਂ ਹੋ ਗਿਆ ਸੁੱਕੀ ਜੀਰੀ ਦੀ।
ਸੁੱਕੀ ਜੀਰੀ ਕਰਕੇ।
ਕਹਿੰਦੇ ਨਹੀਂ ਉਹ ਕਿੱਥੇ ਰਹਿਣੀ ਸੀ ਜੇ ਕਿਤੇ ਆ ਮੋਟਰਾਈਜ਼ ਜੀਰੀ ਨਾਲ ਦੀ ਹੁੰਦੀ, ਖਤਮ ਹੋ ਜਾਣੀ ਸੀ, ਉਹ ਖਰਾਬ ਹੋ ਜਾਣੀ ਸੀ ਵਿੱਚ।
ਹੂੰ ਹਾਂ ਦੇਖ ਲੈ, ਆਹ ਗੰਨਾ ਗਿਰਿਆ ਨਹੀਂ,
ਇਹ ਕਿਆ ਚੱਕਰ, ਇਹ ਵੀ ਪਚਾਨਵੇਂ ਆ,
ਇਹ ਪਚਾਨਵੇਂ ਆ।
ਰੱਬ ਜਾਣਦਾ।
ਹੁਣ ਇੱਧਰ ਇੱਧਰ ਤੇ ਮਾਰ ਵੀਡੀਓ, ਦੇਖ ਆਹ ਖੜਾ, ਆਹ ਦੇਖ ਆਪਣਾ ਅੱਧਾ ਮਤਲਬ ਮੰਨ ਕੇ ਚੱਲ, ਆਹ ਦੇਖ।
ਆਹ ਦੇਖੋ ਬਾਈ, ਅੱਧ ਦੇ ਬੱਧੇ ਖੜਾ ਹੈ।
ਹਾਂ
ਆਹ ਦੇਖੋ, ਆਹ ਗੰਨਾ ਨਾ ਮੂਹਰੇ ਇੰਨਾ ਕੁ ਗਿਰ ਗਿਆ ਇਹ, ਉਹ ਮੂਹਰੇ ਖੜਾ, ਆਹ ਗਿਰ ਗਿਰ ਗਿਆ, ਆਹ ਐਨ ਖੜਾ ਸਾਫ ਸਿੱਧਾ ਐਨ ਪੂਰਾ ਪਚਾਨਵੇਂ।
ਹੁਣ ਦੇਖ ਲੈ, ਇਹ ਇਹ ਕੁਦਰਤ ਦੀ ਉਹ ਦੇਣ ਹੈ ਕਿ ਨਹੀਂ ਇਹ ਸਭ।
ਜਿੱਧਰ ਨੂੰ ਹਵਾ ਕ੍ਰਾਸ ਹੋ ਗਈ ਉੱਥੇ ਗਿਰ ਜਾਂਦੀ ਆ, ਜੀਰੀ ਵਾਲਾ ਕੰਮ ਆ।
ਹੂੰ ਜੀਰੀਆਂ ਖੜੀਆਂ, ਟਾਵੀਂ ਟਾਵੀਂ ਜੀਰੀ ਗਿਰੀ ਹੈ। ਜਿਹੜੇ ਬੰਦੇ ਨੇ ਹੁਣ ਬਾਸਮਤੀ ਪਛੇਤੀ ਲਾਈ ਹੋਈ ਉਹ ਵਿਛਾਤੀ
ਉਹਨਾਂ ਦੀ ਮੁੱਛਲ ਗਿਰ ਗਈ ਹਵਾ ਰਿਆਣ ਦੀ।
ਵੀ ਯਾਰ। ਬਾਸਮਤੀ ਜੜ ਤੇ ਬੋਦੀ ਹੁੰਦੀ ਹੈ, ਆਪਣੇ ਤਾਂ ਜੜ ਵੀ ਥੱਲੇ ਤੇ ਹਰੀ ਪਈ ਹੈ ਇਹਦੀ।
ਹੂੰ ਜਣੀ ਜਿਹੜੀ ਛੱਬੀ ਜੀਰੀ ਸਤੱਤਰ ਇਹ ਬੀਜ ਆ ਜਿਹੜੇ ਗਿਰਦੇ ਨਹੀਂ ਹੈਗੇ, ਕਿ ਨਹੀਂ?
ਹਾਂ ਇਹ ਗਿਰਦੇ ਨੇ।
ਪੀ ਆਰ ਕੋਈ ਵੀ ਬੀਜ ਹੈ ਗਿਰਦਾ ਨਹੀਂ ਛੇਤੀ ਜੇ ਬਿਮਾਰੀ ਨਾ ਹੋਵੇ।
ਹੂੰ
ਲਓ ਜੀ ਬਾਈ, ਮੰਡੀ 'ਚ ਪਹੁੰਚ ਗਏ। ਇਹ ਢੇਰੀਆਂ ਲੱਗ ਗਈਆਂ ਸਾਰੀਆਂ ਜਿਹੜੀਆਂ
ਸਾਰੀਆਂ ਨਹੀਂ ਲੱਗੀਆਂ ਹੈਗੀਆਂ, ਇੱਕ ਤਾਂ ਹਰਜੀਤ ਉਹਨਾਂ ਵਾਲੀ ਲੱਗੀ ਹੈ ਢੇਰੀ।
ਠੀਕ, ਜੀਰੀ ਬਹੁਤ ਸੁੱਕੀ ਸੀ ਨਾ।
ਹਾਂ ਆ ਦੋ ਢੇਰੀਆਂ ਆਹ ਸਿਕੰਦਰ ਅੰਕਲ ਦੀਆਂ ਲੱਗੀਆਂ।
ਠੀਕ ਆ, ਇਹ ਵੀ ਪਈਆਂ ਦੀਆਂ ਗੱਲ ਦਿੰਦੀ ਆ।
ਹਾਂ ਬਾਕੀ ਇੱਕ ਤੇਰੇ ਵਾਲੀ ਲੱਗ ਗਈ ਆਹ, ਠੀਕ ਆ।
ਠੀਕ ਆ। ਆਹ ਕਿਹਦੀ ਵਾਲੀ ਦੀ ਉਰੇ?
ਇਹ ਵੀ ਉਹਦੀ ਸੀ ਸਿਕੰਦਰ ਅੰਕਲ ਦੀ ਸੀ।
ਅੱਛਾ ਅੱਛਾ,
ਬਾਕੀ ਮਾਲ ਰਹਿ ਗਿਆ,
ਚੱਲ ਇੱਥੇ ਆ ਵਿਹਲਾ ਜਾਓਗੇ ਉਰੇ।
ਕੱਲ ਨੂੰ ਫੋਲ ਹੋ ਜਾਣਾ ਮਾਲ, ਕੱਲ ਨੂੰ ਫੋਲ ਜਾਣਾ।
ਹਾਂ
ਕੁਛ ਪਤਾ ਕਿਆ ਚੱਕਰ ਹੈ, ਮੀਂਹ ਕਰਕੇ ਥੋੜਾ ਬਹੁਤਾ ਮਾਲ ਨਰਮ ਵੱਢਿਆ ਗਿਆ ਦਾ, ਮੋਇਸਚਰ ਆ ਗਿਆ ਤੇਈ ਚੌਵੀ।
ਹੂੰ
ਹੁਣ ਤੇਈ ਚੌਵੀ ਵਾਲੀ ਕਿੱਥੇ ਵਿਕਣੀ ਹੈ, ਠੀਕ ਨੀ? ਹਾਂ ਜੇ
ਨਾਲੇ ਸਭ ਤੋਂ ਮੇਨ ਗੱਲ ਬਾਈ, ਜਿਹੜਾ ਸਾਡਾ ਫਰਸ਼ ਆ ਨਾ ਇਹ, ਆਹ ਦੇਖੋ, ਇਹਨੇ ਸਲਾਬ ਛੱਡਣੀ ਹੋਣੀ ਹੁਣ ਦੋ ਤਿੰਨ ਦਿਨ, ਘੱਟੋ ਘੱਟ ਦੋ ਤਿੰਨ ਦਿਨ।
ਇਹ ਗੰਦੀ
ਉਰੇ ਆਪਣੀ ਢੇਰੀ ਪਈ ਤੀ, ਉਰੇ ਦੇਖ ਲਓ ਸਾਫ ਪਿਆ, ਜਿੱਥੇ ਸਾਲਾ ਸਲਾਬ ਹੀ ਨਹੀਂ ਛੱਡਦਾ ਹੈਗਾ।
ਇੱਟ ਤਰ ਹੋ ਜਾਂਦੀ ਹੈ ਯਾਰ ਪਾਣੀ ਨਾਲ, ਤੇ ਹੌਲੀ ਹੌਲੀ ਸਿੱਲ ਜਾਂਦੀ ਹੈ ਉਹ ਵੀ।
ਹਾਂ, ਹੁਣ ਇਹਨੇ ਕਿਆ ਸੁੱਕਣੀ ਹੈ ਜੀਰੀ ਉਰੇ।
ਹੂੰ ਇਹ ਥੋੜੀ ਜਿਹੀ ਗੌਰਮੈਂਟ ਦੀ ਵੀ ਦੇਣ ਹੈਗੀ ਆ, ਕੋਈ ਸਾਡੇ ਪਿੰਡ ਦੇ ਬੰਦਿਆਂ ਦੀ ਵੀ ਮਿਹਰਬਾਨੀ ਹੈ।
ਸਾਡੇ ਪਿੰਡ ਦੇ ਬੰਦਿਆਂ ਦੀ ਬਾਈ ਮਿਹਰਬਾਨੀ ਹੈ, ਪੱਕੀ ਰੋਕਤਾ ਇਹਨਾਂ ਨੇ।
ਮੰਡੀ ਪੱਕੀ ਹੋਣ ਨੂੰ ਆ ਗਈ ਤੀ ਬਾਈ, ਕਾਗਜ਼ ਨਹੀਂ ਸਾਈਨ ਕਰੇ ਹੈਗੇ।
ਹੂੰ ਦੇਖ ਲਓ ਹੁਣ ਕਿੰਨੇ ਜ਼ਿਮੀਦਾਰ ਰੁਲਦੇ ਆ ਉਰੇ, ਮਾਲ ਆਉਂਦਾ ਉਰੇ ਬੜੀ ਮੰਡੀ ਜਿੰਨਾ।
ਚਲੋ ਹੁਣ ਹੁਣ ਦੇਖਦੇ ਆ, ਹੁਣ ਵੀ ਮਤਲਬ ਸਾਡੇ ਮਤੇ ਪਏ ਹੋਏ ਆ, ਜੇ ਹੁਣ ਵੀ ਹੋ ਜਾਵੇ ਤਾਂ ਚੰਗੀ ਗੱਲ ਆ, ਹਨਾ।
ਹੂੰ ਹਾਂ, ਜ਼ਰੂਰੀ ਹੈ ਯਾਰ ਇਹ ਤਾਂ ਦੁੱਗਣਾ ਜਿਹੜਾ ਦੂਆ ਸੀਮੈਂਟ ਵਾਲਾ ਫਰਸ਼ ਆ ਉਹ ਸੁਕਾਉਂਦਾ।
ਬਿਲਕੁਲ। ਹੂੰ ਉਹ ਸੁਕਾਉਂਦਾ ਯਾਰ ਸੀਮੈਂਟ, ਪਤਾ ਕਿਆ ਚੱਕਰ ਹੈ, ਉਹ ਮਤਲਬ ਮਿਕਸਚਰ ਪੈ ਜਾਂਦਾ ਰਲਾ ਕੇ ਇੱਕ ਤਰ੍ਹਾਂ ਦਾ, ਉਹ ਇੰਨਾ ਪਾਣੀ ਨਹੀਂ ਸੁੱਕਦਾ, ਇੱਟ ਤਰ ਹੋ ਜਾਂਦੀ ਆ ਉਹ।
ਹੂੰ ਹਾਂ, ਤਰ ਹੋ ਜਾਂਦੀ ਹੈ ਤਾਂ ਪਾਣੀ ਉੱਪਰ ਖੜਾ ਰਹਿੰਦਾ ਇਹਦੇ।
ਹੂੰ ਚੱਲ ਵੀਡੀਓ ਕੰਮ ਕਰ ਫਿਰ।
ਹਾਂ।
ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਬਲੌਗ 'ਚ।